ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਨਯੋਗ ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦਾ ਦੂਜਾ ਅਨਮੋਲ ਬਚਨ ਹੈ ਕਿਰਤ ਵਿੱਚੋਂ ਦਸਵੰਧ ਦੇਣਾ। ਪਹਿਲੇ ਬਚਨ ਵਿੱਚ ਤੁਸੀਂ ਸੁਣਿਆ ਸੀ ਕਿਰਤ ਧਰਮ ਦੀ ਕਰਨੀ, ਮਤਲਬ ਕਿਰਤ ਵਿੱਚ 13-13 ਹੋਵੇ, ਲੋਭ ਨਾ ਹੋਵੇ, ਇਮਾਨਦਾਰੀ ਹੋਵੇ, ਕਿਰਤ ਧਰਮ ਦੇ ਉਲਟ ਨਾ ਹੋਵੇ, ਕਿਰਤ ਵਿੱਚ ਧੋਖਾ ਨਾ ਹੋਵੇ, ਕਿਰਤ ਵਿੱਚ ਕਿਸੇ ਦਾ ਦੇਣਾ ਨਾ ਹੋਵੇ, ਕਿਰਤ ਕਿਰਤ ਹੱਥਾਂ ਨਾਲ ਕੀਤੀ ਹੋਵੇ। ਇਹ ਕਿਰਤ ਦੇ 8 ਗੁਣ ਨੇ। ਅੱਜ ਦੂਜਾ ਬਚਨ ਤੁਹਾਡੇ ਨਾਲ ਸਾਂਝਾ ਕਰਨ ਜਾ ਰਹੀ ਹਾਂ, ਕਿਰਤ ਵਿੱਚੋਂ ਦਸਵੰਧ ਦੇਣਾ। ਗੁਰੂ ਗੋਬਿੰਦ ਸਿੰਘ ਜੀ ਨੇ ਹਜ਼ੂਰ ਸਾਹਿਬ ਜੀ ਦੀ ਧਰਤੀ ਤੇ ਦੂਜਾ ਬਚਨ ਸਿੱਖਾਂ ਲਈ ਕਿਹਾ, ਫਰਮਾਇਆ ਕਿ ਸਿੱਖ ਆਪਣੀ ਕਿਰਤ ਵਿੱਚੋਂ ਦਸਵੰਧ ਕੱਢੇ, ਮਤਲਬ ਕਿਰਤ ਕਮਾਈ ਦਾ 10ਵਾਂ ਹਿੱਸਾ ਗੁਰੂ ਲੇਖੇ ਲਾਵੇ। ਗੁਰੂ ਸਾਹਿਬ ਬੋਲ ਰਹੇ, ਭਾਈ ਰਾਮ ਕੋਇਰ ਜੀ ਲਿਖ ਰਹੇ ਸੀ। ਦਸਵੰਧ ਦੀ ਪਰੰਪਰਾ ਗੁਰੂ ਨਾਨਕ ਦੇਵ ਜੀ ਦੇ ਵੇਲੇ ਤੋਂ ਹੀ ਆਰੰਭ ਹੋਈ ਸੀ। ਕਰਤਾਰਪੁਰ ਵਿਖੇ ਗੁਰੂ ਨਾਨਕ ਜੀ ਵੇਲੇ ਸੰਗਤਾਂ ਦਸਵੰਧ ਲੈ ਕੇ ਆਉਂਦੀਆਂ ਸੀ। ਗੁਰੂ ਅੰਗਦ ਦੇਵ ਜੀ ਵੇਲੇ ਖਡੂਰ ਸਾਹਿਬ, ਗੁਰੂ ਅਮਰਦਾਸ ਜੀ ਵੇਲੇ ਗੋਇੰਦਵਾਲ ਸਾਹਿਬ, ਗੁਰੂ ਰਾਮਦਾਸ ਜੀ ਦੇ ਵੇਲੇ ਅੰਮ੍ਰਿਤਸਰ ਸਾਹਿਬ ਵਿਖੇ ਸੰਗਤਾਂ ਦਸਵੰਧ ਲੈ ਕੇ ਆਉਂਦੀਆਂ ਸੀ। ਗੁਰੂ ਅਰਜਨ ਦੇਵ ਜੀ ਦੇ ਸਮੇਂ ਸੰਗਤਾਂ ਤਰਨਤਾਰਨ, ਅੰਮ੍ਰਿਤਸਰ ਸਾਹਿਬ ਵਿਖੇ ਸੰਗਤਾਂ ਦਸਵੰਧ ਲੈ ਕੇ ਆਉਂਦੀਆਂ ਸੀ। ਇਸੇ ਤਰ੍ਹਾਂ ਬਾਕੀ ਗੁਰੂ ਸਾਹਿਬਾਨਾਂ ਦੇ ਸਮੇਂ ਵੀ ਇਹ ਪਰੰਪਰਾ ਜਾਰੀ ਸੀ। ਦਸਵੰਧ ਦਾ ਮਤਲਬ ਆਪਣੀ ਕਿਰਤ ਦਾ 10ਵਾਂ ਹਿੱਸਾ ਕਿਸੇ ਲੋੜਵੰਦ ਨੂੰ ਭੇਟਾ ਕਰਨਾ, ਮਤਲਬ ਤੁਹਾਡੇ ਘਰ ਕੰਮ ਵਾਲੀ, ਉਹਦੇ ਬੱਚਿਆਂ ਦੀ ਪੜ੍ਹਾਈ ਵਿੱਚ ਯੋਗਦਾਨ ਪਾਉਣਾ, ਉਹ ਕੁਝ ਬਣਨਾ ਚਾਹੁੰਦੇ ਉਹਦੀ ਬਿਨਾਂ ਦੱਸੇ ਮਦਦ ਕਰਨਾ, ਨਾ ਕਿ ਲੋਕਾਂ ਨੂੰ ਦੱਸਦੇ ਫਿਰਨਾ। ਜਦੋਂ ਮਨ ਵਿੱਚ ਦਇਆ ਆ ਜਾਂਦੀ ਹੈ, ਫਿਰ ਰਾਖਸ਼ ਬਿਰਤੀ ਵੀ ਦਿਆਲੂ ਆਤਮਾ ਬਣ ਜਾਂਦੀ ਹੈ। ਹਉਮੈ ਵਿੱਚ ਦਾਨ ਦਸਵੰਧ ਦੇਣਾ, ਦੇਣ ਵੇਲੇ ਫੋਟੋਆਂ ਖਿਚਵਾਉਣਾ, ਉਹ ਦਸਵੰਧ ਨਹੀਂ, ਬਲਕਿ ਉਹ ਤਾਂ ਵਿਖਾਵਾ ਹੁੰਦਾ ਹੈ। ਜ਼ਿਆਦਾ ਪੈਸਾ ਸਿਰ ਚੜ੍ਹ ਬੋਲਦਾ ਹੈ। ਨਸੀਹਤਨਾਮੇ ਵਿੱਚ ਆਉਂਦਾ ਹੈ ਕਿ ਦਮੜਾ ਤਿਸੀ ਕਾ ਜੋ ਖਰਚੇ ਅਰ ਖਾਏ, ਦੇਵੇ ਦਿਲਾਵੇ ਰਜਾਵੇ ਖੁਦਾਏ, ਹੋਤਾ ਨਾ ਰਾਖੇ ਅਕੇਲਾ ਨਾ ਖਾਏ।
ਵਾਹਿਗੁਰੂ ਜੀ ਕਹਿੰਦੇ ਹਨ, ਭਾਈ ਕਮਾਈ ਉਸੇ ਦੀ ਸਫਲੀ ਆ ਜੋ ਮਿਹਨਤੀ ਕਰਦਾ ਹੈ ਤੇ ਖਾਂਦਾ ਹੈ। ਜਦੋਂ ਉਸ ਮਿਹਨਤ ਦੀ ਕਮਾਈ ਵਿੱਚੋਂ ਕਿਸੇ ਲੋੜਵੰਦ ਦੀ ਮਦਦ ਕਰਦਾ ਤਾਂ ਉਹ ਖੁਦਾ ਖੁਸ਼ ਹੁੰਦਾ ਹੈ। ਬਹੁਤ ਸਾਰੀ ਮਾਇਆ ਇਕੱਠੀ ਕਰਕੇ ਦੁੱਖਾਂ ਦਾ ਦੋਖੀ ਨਾ ਬਣ, ਬਲਕਿ ਬਹੁਤੀ ਮਾਇਆ ਇਕੱਠੀ ਹੋਣ ਨਾਲ ਬੁੱਧੀ ਫਿਰ ਜਾਂਦੀ ਹੈ ਤੇ ਮਨ ਵਿੱਚ ਹੰਕਾਰ ਆ ਜਾਂਦਾ ਹੈ, ਝਗੜੇ ਪੈਦਾ ਹੁੰਦੇ ਹਨ। ਭਾਈ ਸੰਤੋਖ ਸਿੰਘ ਦੇ ਮਹਾਪ੍ਰਤਾਪ ਸੂਰਜ ਗ੍ਰੰਥ ਵਿੱਚ ਚੌਥੇ ਪਾਤਸ਼ਾਹ ਦਾ ਵਚਨ ਲਿਖਿਆ ਹੈ। ਜਿਨ੍ਹਾਂ ਸਿੱਖਾਂ ਦੀ ਕਮਾਈ ਘੱਟ ਹੈ, ਉਹਨਾਂ ਬਾਰੇ ਇੱਕ ਸਿੱਖਿਆ ਮਤਲਬ ਸਾਖੀ ਸ਼ਾਇਦ ਪੜ੍ਹ ਕੇ ਕੁਝ ਸਮਝ ਆਵੇ। ਇੱਕ ਵਾਰ ਭਾਈ ਲਾਲੋ ਤੇ ਹੋਰ ਸਿੱਖ ਗੁਰੂ ਅੰਗਦ ਦੇਵ ਜੀ ਦੇ ਕੋਲ ਆਏ। ਭਾਈ ਲਾਲੋ ਜੀ ਕਹਿਣ ਲੱਗਾ, ਗੁਰੂ ਜੀ, ਸਾਡਾ ਆਧਾਰ ਕਿਵੇਂ ਹੋਵੇ, ਕੋਈ ਹੱਲ ਦੱਸੋ। ਤਾਂ ਗੁਰੂ ਜੀ ਕਹਿਣ ਲੱਗੇ, ਭਾਈ ਲਾਲੋ, ਆਪਣੇ ਘਰ ਦਾ ਖਰਚਾ ਜੁਗਤੀ ਨਾਲ ਕਰਨਾ। ਜੋ ਵੀ ਘਰ ਪਦਾਰਥ ਹੈ, ਜੋ ਵੀ ਕਮਾਈ ਕਰਦੇ, ਉਸ ਨੂੰ ਜੁਗਤੀ ਨਾਲ ਖਰਚ ਕਰਨਾ। ਉਸ ਦੇ ਵਿੱਚੋਂ ਕੁਝ ਹਿੱਸਾ ਗਰੀਬਾਂ, ਅਨਾਥਾਂ ਤੇ ਲੋੜਵੰਦ ਨੂੰ ਦੇਣਾ ਤੁਹਾਡਾ ਆਧਾਰ ਹੋ ਜਾਵੇਗਾ। ਇਸੇ ਤਰ੍ਹਾਂ ਗੁਰੂ ਜੀ ਦੇ ਕੋਲ ਕੁਝ ਹੋਰ ਸਿੱਖ ਆਏ ਤੇ ਕਹਿਣ ਲੱਗੇ, ਗੁਰੂ ਜੀ, ਬਹੁਤ ਵਧੀਆ ਕੰਮ ਚੱਲ ਰਿਹਾ ਹੈ, ਵਧੀਆ ਕਮਾਈ ਹੁੰਦੀ ਹੈ, ਪਰ ਕੁਝ ਕੰਮ ਰੁਕ ਜਾਂਦੇ ਹਨ। ਕੋਈ ਸਮਾਨ ਬਾਹਰੋਂ ਆਉਣਾ ਹੁੰਦਾ ਹੈ, ਉਹਦੇ ਆਉਣ ਵਿੱਚ ਵਿਘਨ ਪੈ ਰਿਹਾ ਹੈ। ਕਿਸੇ ਨੇ ਕਿਹਾ, ਬੱਚੀ ਵੱਡੀ ਹੋ ਰਹੀ ਹੈ, ਰਿਸ਼ਤੇ ਬੜੇ ਆਉਂਦੇ ਹਨ, ਪਰ ਕੋਈ ਟਿਕਦਾ ਨਹੀਂ। ਸਭ ਨੇ ਆਪੋ ਆਪਣੀਆਂ ਸਮੱਸਿਆਵਾਂ ਦੱਸੀਆਂ ਤਾਂ ਗੁਰੂ ਜੀ ਕਹਿਣ ਲੱਗੇ, ਭਾਈ, ਜਦ ਇਵੇਂ ਹੀ ਸਮੱਸਿਆ ਆਵੇ ਤਾਂ ਕਿਸੇ ਭੁੱਖੇ ਨੂੰ ਭੋਜਨ ਖਵਾਓ, ਕਿਸੇ ਨੂੰ ਬਸਤਰ ਦੀ ਜ਼ਰੂਰਤ ਉਹ ਦਿਓ ਤੇ ਰਲ ਕੇ ਕੜਾਹ ਪ੍ਰਸ਼ਾਦ ਤਿਆਰ ਕਰੋ ਤੇ ਅਰਦਾਸ ਕਰੋ, ਰੁਕੇ ਕੰਮ ਚੱਲ ਪੈਣਗੇ। ਗੁਰੂ ਗੋਬਿੰਦ ਸਿੰਘ ਜੀ ਦੇ ਇਸ ਦੂਜੇ ਬਚਨ ਨੂੰ ਵੀ ਅੱਜ ਵੀ ਸ਼ਰਧਾ ਵਾਲੇ ਸਿੱਖ ਮੰਨ ਰਹੇ ਹਨ ਤੇ ਕਮਾਈ ਦਾ ਦਸਵਾਂ ਹਿੱਸਾ ਲੋੜਵੰਦਾਂ ਨੂੰ ਵੰਡਿਆ ਕਰਦੇ ਹਨ। ਘੱਟ ਕਮਾਈ ਵਾਲੇ ਖਰਚੇ ਨੂੰ ਜੁਗਤੀ ਨਾਲ ਕਰਦੇ ਤੇ ਥੋੜ੍ਹਾ ਸੰਜਮਤਾ ਵਰਤ ਕੇ ਖਰਚ ਕਰਦੇ। ਮਤਲਬ ਜਿੱਥੇ ਦੋ ਪਦਾਰਥ ਬਣਦੇ, ਕਮਾਈ ਦੇ ਹਿਸਾਬ ਨਾਲ ਇੱਕ ਘੱਟ ਕਰ ਦਿੰਦੇ, ਪਰ ਦਸਵੰਧ ਵਿੱਚ ਘਾਟ ਨਹੀਂ ਹੋਣੀ ਚਾਹੀਦੀ, ਤਾਂ ਵਾਹਿਗੁਰੂ ਆਪ ਸਹਾਈ ਹੁੰਦੇ ਹਨ। ਉਹਨਾਂ ਦੁਆਰਾ ਕੁਝ ਦਾਨ ਲੋੜਵੰਦਾਂ ਲਈ ਦੇਣ ਵਿੱਚ ਵਾਹਿਗੁਰੂ ਆਪ ਬਰਕਤ ਕਰਦੇ ਹਨ ਉਹਨਾਂ ਦੀ ਕਮਾਈ ਵਿੱਚ। ਸੋ ਪਿਆਰੀ ਸਾਧ ਸੰਗਤ ਜੀ, ਇਹ ਸਾਖੀ ਸੁਣ ਕੇ ਤੁਹਾਨੂੰ ਸਮਝ ਆ ਹੀ ਗਿਆ ਹੋਵੇਗਾ ਕਿ ਗੁਰੂ ਜੀ ਨੇ ਦੂਸਰੇ ਬਚਨ ਵਿੱਚ ਸਾਨੂੰ ਕੀ ਸਮਝਾਇਆ ਹੈ। ਸੋ ਉਮੀਦ ਕਰਦੀ ਹਾਂ ਕਿ ਤੁਸੀਂ ਵੀ ਆਪਣੇ ਜੀਵਨ ਵਿੱਚ ਗੁਰੂ ਜੀ ਦੇ ਦੱਸੇ ਹੋਏ ਰਾਹ 'ਤੇ ਚੱਲੋਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।